ਨਾ ਮੈਂ ਕਿਹੜਾ ਪਿੰਡਾ ਤੁਹਾਡਾ ਪਿੰਡ ਮੇਰਾ ਜੀ ਮੂਹਲਗੁਵਰਾ ਨਾਮ ਮੇਰਾ ਸਤਨਾਮ ਸਿੰਘ ਜੀ ਤੇ ਕਿਹੜੀ ਤੇਰੀ ਫਸਲ ਤੁਸੀਂ ਲੈ ਕੇ ਆਏ ਇੱਥੇ ਵੀਰ ਜੀ ਮੈਂ 1692 ਤੇ 1509 ਲੈ ਕੇ ਆਏ ਆ ਕੀ ਹਾਲਾਤ ਨੇ ਮੰਡੀ ਹਾਲਾਤ ਵੀਰ ਜੀ ਪੂਰੇ ਜਿੰਨੇ ਕਹਦੋਂ ਉਨੇ ਖਰਾਬ ਨੇ ਜੀ ਕੋਈ ਦੇਖੋ ਇੱਥੇ ਕਿਸਾਨ ਜੂਨੀਅਰ ਵਾਲਾ ਕੋਈ ਵੀ ਬੰਦਾ ਇੱਥੇ ਜ਼ਿਮੀਦਾਰ ਦੀ ਸਾਰ ਨਹੀਂ ਲੈ ਰਿਆ ਆਰਤੀ ਆਰ ਵਪਾਰੀ ਮਤਲਬ ਮੰਨ ਕੇ ਚਲੋ ਜੀ ਵਪਾਰੀ ਫੁੱਲ ਲੁੱਟ ਰਿਆ ਜੀ ਆਹ ਡੇਰੀਆ ਸਾਹਮਣੇ ਵੀਰ ਜੀ 1692 ਦੀ ਮਾਤਲ ਮਨ ਗਏ ਚਲੋ ਜੀ ਸੁੱਕੀ ਢੇਰੀ ਆ ਪੂਰੀ ਟਾਪ ਦੀ ਢੇਰੀ ਆ ਜੀ 2430 ਰੁਪਏ ਲੱਗੀ ਆ ਜੀ ਠੀਕ ਆ ਜੀ ਤੇ ਆ ਇਧਰ ਵੀਰ ਦੀ ਆ ਢੇਰੀ ਪਈ ਆ ਜੀ 2500 ਰੁਪਏ ਲੱਗੀ ਆ ਜੀ ਮਤਲਬ 2500 ਤੋਂ ਲੈ ਕੇ 2600 ਤੱਕ ਜਿਹੜੀ ਢੇਰੀ ਤੇ ਨਾਬੇ ਗਰੁੱਪ ਬਣਾਇਆ ਆਰਤੀਆਂ ਦਾ ਜੀ ਔਰ ਇਹਨਾਂ ਦਾ ਵਪਾਰੀਆਂ ਦਾ ਉਹਦੇ ਵਿੱਚ ਵੀਰ ਜੀ ਰੇਟ ਪਾਉਂਦੇ ਵੀ 2700 ਆ ਜੀ 2800 ਆ ਦੋ ਢੇਰੀਆਂ ਦਾ ਰੇਟ ਲਵਾ ਕੇ 2800 2700 ਵੀਰ ਜੀ ਦੂਰੋਂ ਦੂਰੋਂ ਲੋਕ ਬੁਲਾ ਲੇ ਠੀਕ ਆ ਜੀ ਮੀਂਹਦਾਰ ਵੱਧ ਤੋਂ ਵੱਧ ਇੱਥੇ ਉੱਤਰਿਆ ਤੁਸੀਂ ਹੁਣ ਮੰਡੀ ਦੇ ਵਿੱਚ ਹਾਲਾਤ ਦੇਖੇ ਨੇ ਆ ਇਸ ਟਾਈਮ ਵੀਰ ਜੀ ਪੂਰੀ ਜਿੰਨੀ ਕਹਦੇ ਜਿਮੀਦਾਰ ਦੀ ਲੁੱਟ ਹੋ ਰਹੀ ਆ ਜੀ 5 ਕੁਇੰਟਲ ਤੋਂ ਕੀ ਇਹ ਰਿਓ 5 ਕੁਆਂਟਲ ਦੀ ਨਿਕਲਦੀ ਨਹੀਂ 4.5 ਕੁਆਂਟਲ ਦੀ ਆ ਜੀ 70 70 75 73 ਨੂੰ ਠੇਕੇ ਤੇ ਲਈ ਵੇਰਦੇ ਨੇ ਦੱਸੋ ਜੀ ਕੀ ਇੱਥੇ ਜੱਟ ਆ ਫੇਰ ਕਹਿੰਦੇ ਨੇ ਜੱਟ ਨੇ ਫਾਹਾ ਲੈ ਲਿਆ ਕੀ ਨਾਮ ਰੇਟ ਜ਼ਿਆਦਾ ਵੀਰ ਜੀ ਪਿਛਲੇ ਸਾਲ ਤੋਂ ਤਾਂ ਤੁਸੀਂ ਆਏ ਮੈਨੂੰ ਕਿਹਾ 10000 ਰੁਪਏ ਕੁਆਂਟਲ ਦੀ ਮਾਰ ਘੱਟਾ ਜੀ ਪਿਛਲੀ ਵਾਰੀ ਇਹ ਹੀ 1699 ਦਾ 3500 ਤੋਂ ਲੈ ਕੇ 3700 ਰੁਪਏ ਦਾ ਕਰੇਟ ਲੱਗਦਾ ਆਏ ਵੀ ਲੱਗ ਰਿਹਾ ਜੀ ਮਤਲਬ 2400 ਰੁਪਏ ਤੁਸੀਂ ਉਹਨੇ ਆਪ ਹੀ ਕੈਲਕੂਲੇਟਰ ਕਰ ਲਓ ਕਿੰਨਾ 1100 ਰੁਪਏ ਪਿਛਲੇ ਸਾਲ ਤੋਂ ਘੱਟਾ ਜੀ ਉਹ ਆਤਮਾਨ ਸਰਕਾਰ ਨੇ ਤਾਂ ਲੋਕਾਂ ਨੂੰ ਭਾਵੇਂ ਵੀ ਵੀਰ ਜੀ ਸਰਕਾਰ ਇਹ ਕੰਮ ਦੇ ਵਿੱਚ ਬਿਲਕੁਲ ਫੇਲ ਰਹੀ ਹੈ ਜੀ ਠੀਕ ਹੈ ਅੱਜ 26 ਝੋਨੇ ਨੂੰ ਕਹਿ ਰਹੇ ਨੇ ਵੀ ਅਸੀਂ ਖਰੀਦਣਾ ਨਹੀਂ ਹੈਗਾ ਅੱਜ ਨਾਬੇ ਮੰਡੀ ਦੇ ਵਿੱਚ 26 ਦੀ ਬੋਲੀ ਹੋਈ ਆ ਮੇਰੇ ਸਾਹਮਣੇ 2400 ਮੈਂ ਆਪਣੇ 1800 ਰੁਪਏ ਨੂੰ ਜੀ ਠੀਕ ਹੈ ਜਿਹਦਾ ਰੇਟ 2320 ਰੁਪਏ ਗਵਰਨਮੈਂਟ ਹੀ ਰੇਟ ਆ ਜੀ 2400 ਨੂੰ ਤਾਂ ਦੇਖੋ ਸੇਲਰ ਵਾਲਿਆਂ ਨੂੰ ਮਤਲਬ ਬਿਕ ਰਿਹਾ ਮਿਲ ਰਿਹਾ ਜੀ ਮਨਾਫ ਆਜੀ 1800 ਰੁਪਏ ਨੂੰ ਪਰ ਕਹਿੰਦੇ ਜੀ ਇਹ ਸਰਕਾਰੀ ਰੇਟ ਲੈਨੇ ਤਾਂ ਸਾਨੂੰ ਬਾਤਦਾ ਨਹੀਂ ਹੈਗਾ ਜ਼ਿੰਮੇਦਾਰੀ ਜੀ ਦੇਖੋ ਪ੍ਰਾਈਵੇਟ ਕਰਕੇ ਲੁੱਟ ਕਰ ਰਹੇ ਨੇ ਜੋ ਪ੍ਰਾਈਵੇਟ ਇਹ ਦਾਅ ਕਾ ਦੀ ਭਗਵੰਤਮਾਨ ਸਰਕਾਰ ਉਹਦੇ ਵਿੱਚ ਰੜੀ ਹੋਈ ਹੈ ਜੀ ਸਾਰਾ ਬਿਲਕੁਲ ਫੇਲ ਹੈ ਜੀ ਇਹ ਕੰਮ ਠੀਕ ਹੈ ਜੀ ਸਾਰਾ ਬੰਦ ਬਿੱਜ ਕੀ ਨਾਮ ਹੈ ਕਿਹੜਾ ਪਿੰਡ ਹੈ ਤੁਹਾਡਾ ਜੀ ਵੀਰ ਜੀ ਮੇਰਾ ਨਾਮ ਜਗਤਾਰ ਸਿੰਘ ਹੈ ਜੀ ਪਿੰਡ ਮੇਰਾ ਚਾਹਲ ਹੈ ਜੀ ਤੇ ਕਿਹੜੀ ਫਰਮ ਲੈ ਕੇ ਆਏ ਮੈਂ ਲੈ ਕੇ ਆਇਆ 1847 ਜੀ ਕੀ ਜੀ ਸਮਝੀ ਉਹਦਾ 16 99 ਲੈ ਕੇ ਆਉਂਦੀ ਆ ਜੀ 16 99 ਵੀ ਗਈ ਜੀ ਆਪਣੇ 23 2400 ਲੈ ਕੇ ਕੁਝ 2500 ਕੁਝ 2400 ਜੀ ਜਿਹੜੀ ਪਿਛਲੇ ਸਾਲ ਨੋ ਜੀ ਘੱਟੋ ਘੱਟ ਵੀ 12 1300 ਰੁਪਏ ਦਾ ਕੁਆਂਟਲ ਮਗਰ ਰੇਟ ਦਾ ਫਰਕ ਹੈ ਇਸ ਵਾਰ ਜਿਹੜੀ ਇਸ ਵਾਰ ਦਾ ਵਪਾਰੀ ਪੂਰੀ ਲੁੱਟ ਕਰ ਰਿਹਾ ਜੀ ਆ ਜੀ ਕੀ ਕਹਿਣਾ ਚਾਹੁੰਦੇ ਇਹ ਮਾੜਾ ਬੋਟਾ ਚਾਹੇਦਾ ਜੀ ਜੱਟਾਂ ਬਾਰੇ ਛੋਟਾ ਜੈ ਵਾਰੀਆਂ ਨੂੰ ਵੀ ਗਵਰਨਮੈਂਟ ਨੂੰ ਵੀ ਠੀਕ ਕਹਿੰਦੇ ਨੇ ਜੱਟ ਫਾਇ ਲੈ ਲੈਂਦੇ ਨੇ ਫਾਇ ਹੀ ਲੈਣਗੇ ਹੋਰ ਕਰਨਗੇ ਜੀ ਬੰਦੀ ਕੌਂਟਲਰ ਬੱਦਕੇ ਦੀ ਨਿਕੜੀ ਰਹੀ ਜੀ ਇਹ ਤੁਹਾਡੇ ਪਹਿਲਾਂ ਵੀ ਦਿੱਲੀ ਕਿਸਾਨ ਬੈਠੇ ਰਹੇ ਨੇ ਹੁਣ ਫੇਰ ਤਾਂ ਮੋੜੇ ਬੈਠੇ ਨੇ ਕਿਸਾਨ ਬੈਠੇ ਨੇ ਜੀ ਉਹ ਕਰੀਏ ਕੀ ਹੋਰ ਇਹ ਵੀ ਬਹੁਣ ਦੁਆਰੇ ਫੇਰ ਬੈਠੜਾ ਬੂਗਾ ਰੋਡ ਵੀ ਰੋਕਣੇ ਪੈਣਾ ਇਹਨਾਂ ਦਾ ਅੱਛਾ ਕਿਉਂ ਆ ਗਈ ਮੁਰੇ ਸਭੀ ਫਸਲ ਆ ਰਹੀ ਹੈ ਇੱਕ ਜੇ ਲੈਣੀ ਉਹਨੂੰ ਫੇਰ ਰੋੜੇ ਰੁਕਾਂ ਹੀ ਹੋਰ ਗਿਆ ਰੇਲਾ ਰੁਕਾਂਗੇ ਹੋ ਰਹੀ ਹੀ ਕੰਮ ਹੋਣਾ ਸਾਡਾ ਹੋਰ ਤਾਂ ਕੁਝ ਨਹੀਂ ਹੋਣਾ ਫੇਰ ਇਹ ਹਲੂਗੀ ਇਹਨਾਂ ਦਾ ਜੀ ਨਾਮਾ ਤੇ ਕਿਹੋ ਜਿਹਾ ਮੇਰਾ ਰੇਂਦਰ ਸਿੰਘ ਆਈ ਖਾਲਸਾ ਪਿੰਡ ਮੇਰਾ ਬਾਲਿਓ ਆਈ ਸਮਰਾਲਾ ਮਾਛੀਵਾੜਾ ਸਾਹਿਬ ਜੀ ਤੇ ਕੀ ਹਾਲ ਆਪਦੇ ਹਾਲਾਤ ਤਾਂ ਬਹੁਤ ਵਾੜੇ ਨੇ ਜੀ ਇੱਦਾਂ ਭਾਅ ਨਹੀਂ ਮਿਲਦਾ ਜੀ ਜੋ ਮਰਜ਼ੀ ਦਾ ਰੇਟ ਲਾਉਂਦੇ ਨੇ ਆਪਣੇ ਇਹ ਵਪਾਰੀ ਅਸੀਂ ਇਹ ਦੇਖ ਰਹੇ ਹਾਂ ਕਿ ਤੁਸੀਂ ਪਹਿਲਾਂ ਜੀ ਖੰਨੇ ਲੈ ਕੇ ਗਏ ਸੀਗੇ ਚੱਲ ਖੰਨੇ ਉੱਤੇ ਇਹ ਮੋਟਰ ਚੈੱਕ ਕਰਕੇ ਭਾਅ ਲਾਉਂਦੇ ਨੇ ਜੀ ਕਹਿੰਦੇ 17 ਮੋਟਰ ਨਾਲ ਲੈਣੀ ਆ 17 ਮੋਟਰ ਨਾਲ ਉਹੀ 2400 2300 ਇੱਥੇ ਭਾਅ ਲਾਉਂਦੇ ਨੇ ਜੀ ਫੇਰ ਸਾਡਾ ਉਹਨਾਂ ਨੇ ਰੋਲਾ ਵੇਜਾ ਅਸੀਂ ਰੋਲਾ ਪਾ ਕੇ ਆਪਣੀ ਢੇਰੀ ਚੱਕ ਕੇ ਫੇਰ ਇੱਥੇ ਲੈ ਕੇ ਆਏ ਹੁਣ ਨਾਬੇ ਜੀ ਅੱਛਾ ਹਾਂਜੀ ਤੇ ਹੁਣ ਅੱਜ ਇੱਥੇ ਰੇਟ ਕੋ ਠੀਕ ਲੱਗਿਆ ਜੀ ਜੇ ਇੱਕ ਦੋ ਢੇਰੀ ਲੱਗੀਆਂ ਬਾਕੀ ਤਾਂ ਠੱਟੀ ਲੱਗੀਆਂ ਨੇ ਜੀ ਹਾਂਜੀ ਸਾਡੇ ਇੱਥੇ 2755 ਨੂੰ ਲੱਗਿਆ ਜੀ ਮਾਲ ਸੁੱਕਾ ਦੀ ਹਾਂਜੀ ਪੰਜਾਬ ਸਰਕਾਰ ਨੂੰ ਤਾਂ ਇਹੀ ਕਹਿੰਦੇ ਆ ਵੀ ਇਹਨਾਂ ਨੂੰ ਖਰੀਦੇ ਜੀ ਬਈਆ ਟੰਗ ਨਾਲ ਛੋਣਾ ਜੀ ਆ ਹੀ ਨਹੀਂ ਤਾਂ ਵੇ ਜ਼ਿਮੀਂਦਾਰ ਖਤਮ ਆਈ ਹੈ ਹਿਸਾਬ ਤਾਂ ਪਰ ਦੂਜੇ ਕਹਿੰਦੇ ਨੇ ਵੀ ਪਰਮਲ ਆਈ ਪਰਮਲ ਦਾ ਹੀ ਬੁਰਾ ਹਾਲ ਆਈ ਉਹ ਵੀ ਮੰਡੀਆਂ ਦੇ ਵਿੱਚ ਇਹਨਾਂ ਨੇ ਅਨਾਉਂਸਮੈਂਟ ਕਰੀਆ ਕੱਲ ਵੀ 30 ਤਰੀਕ ਤੋਂ ਪਹਿਲਾਂ ਕੋਈ ਨਾ ਆਵੇ ਜੀ ਚੋਨਾ ਲੈ ਕੇ ਹਾਂਜੀ ਤੇ ਹੜਤਾਲਾਂ ਹੋਣਗੀਆਂ ਹੀ ਲੇਬਰਾਂ ਕਰਦਿਆਂ ਨੇ ਆਰਟੀ ਕਰਦਣੇ ਜੀ ਜਿਹੜੀ ਰੋਲਣ ਵਾਲੀ ਗੱਲ ਆਈ ਇੱਥੇ ਬੁਰਾ ਹਾਲ ਆਈ ਗੌਰ ਕਿਹੜਾ ਜਾਣੇ ਕਿ ਕਿਹਨਾਂ ਦੇ ਹਾਲਾਤ ਵਿਜੈ ਇਸ ਤਾ ਹੀ ਕਹਿੰਦੇ ਆ ਵੀ ਜਿਹੜਾ ਮਾਲ ਆ ਜੇ ਬਿਬਾਰੀ ਜਿਵੇਂ ਆਪਣਾ ਕਰ ਰਿਹਾ ਧੱਕਾ ਉਹ ਨਾ ਕਰੇ ਕੋਸ਼ਰ ਰੇਟ ਲਾਉਣਾ ਜਿੰਵੇ ਰੇਟ ਚੱਕਦੇ ਨੇ 2000 ਤੋਂ ਚੱਕਦੇ ਨੇ ਘੱਟ ਤੋਂ ਪੁੱਤੀ ਸਦੇ ਬੋਲੀ ਚੱਕਣਾ ਉਸਲਾ ਕੁਛ ਬੰਦਾ ਬਚੇ ਹੁਣ ਜਿਹੜੇ ਹਿਸਾਬ ਨਾਲ ਹਾਲਾਤ ਹੋਰ ਗਾਹ ਦਾ ਜੀਰੀ ਪੰਨਾ ਲਾਉਣੀ ਨਹੀਂ 1500 ਵਾਸਤੇ ਕਿਸੇ ਨੇ ਇਹ ਹੀ ਗੱਲ ਆ ਵੀਰ ਜੀ ਵੀ ਗਾਂਜ ਭਾ ਦੇਣ ਵਧੀਆ ਸੰਤ ਹੈ ਹੀ ਆ ਹਾਂ ਜੀ ਹਾਂ ਜੀ ਇਹ ਤਾਂ ਚਾਹੀਦੀ ਚਾਹੀਦੀ ਆ ਸਾਨੂੰ ਇਹ ਲੱਗ ਰਿਹਾ ਵੀ ਜਿਹੜੀ ਛਬੀ ਜੀਰੀ ਆ ਉਹਦੇ ਵੀ ਕਹਿੰਦੇ ਕੱਟ ਕਰਕੇ ਲਾਵਾਂਗੇ ਅਸੀਂ ਇਹ ਤਾਂ ਤੁਹਾਨੂੰ ਪਤਾ ਹੈ ਕੀ ਹਾਲਾਤ ਹੋਣੇ ਨੇ ਕਿਸਾਨ ਦੇ ਮਾੜੇ ਹਾਲਾਤੇ ਨੇ ਜੀ ਸਰਕਾਰ ਤੋਂ ਹੀ ਹੈ ਭਾਈ ਜਿਹੜਾ ਬੀਜ ਬਜਾਇਆ ਉਹਨਾਂ ਨੇ ਕਰਦੋ ਉਹ ਸਾਡੀ ਪੂਰੀ ਚਾੜ੍ਹਨਾ ਦਾ ਦੋ ਸਾਨੂੰ ਬੀਜ ਦੇਣਾ ਜਿਹੜੀ ਤੇ ਰੇਟ ਸਾਨੂੰ ਸਹੀ ਮਿਲੇ ਮਾਣ ਸਾਹਿਬ ਨੇ ਹੀ ਗੱਲ ਕੀਤੀ ਸੀ ਐਮ ਸਾਹਿਬ ਨੇ ਜੀ ਵੀ 26 ਲਾਓ ਤੁਸੀਂ ਲੋਕਾਂ ਨੇ ਬਾਜੜ ਕੇ ਲਾਈਏ ਵੀ ਪਾਣੀ ਦੀ ਬਚਤ ਹੋਊਗੀ ਪਰ ਉਹ ਰੇਟ ਨਹੀਂ ਮਿਲ ਰਹੇ ਬੋਲੋ ਜੀ ਬੋਲੋ ਜੀ ਆਪ ਕਰਨੇ ਹੀ ਹੰਦੀ ਵੀਰ ਜੀ ਰਹਿਣ ਦੇਵਾ ਸੀ ਕੀ ਨਾਮ ਹੈ ਕਿਹੜਾ ਪਿੰਡ ਹੈ ਮੇਰਾ ਨਾਮ ਹਰਪਾਲ ਸਿੰਘ ਜੀ ਪਿੰਡ ਮਹਿਮਾਨਵਾਲਾ ਧੂਰੀ ਲਵੇ ਤੇ ਕੀ ਹਾਲਾਤ ਨੇ ਮੰਡੀ ਦੇ ਵਿੱਚ ਹਾਲਾਤ ਬਾਈ ਜੀ 1509 ਲੈ ਕੇ ਆਏ ਆ ਪਿਛਲੀ ਵਾਰ 32 3300 ਲੱਗੀ ਸੀ ਐਗ ਦੀ 2500 ਲੱਗੀ ਆ ਯਾਨੀ ਬਹੁਤ ਜ਼ਿਆਦਾ ਘਟਾ ਗਵਰਨਮੈਂਟ ਕਹਿੰਦੀ ਸੀ ਵੀ ਪੂਸਣ ਲਾਓ ਸਾਮਣੇ ਕਿ ਆ ਚੀਜ਼ਾਂ ਲਾਓ 1509 ਲਾਓ ਸਭੀ ਲਾਓ ਪਰ ਇਹ ਜਿ ਲਾ ਕੇ ਕਰਾਂ ਕਿ ਸਾਨੂੰ ਘਟਾ ਮੈਨੂੰ ਹੀ ਹੁਣ ਆਪ ਨੂੰ ਲਾ ਲ ਤੁਸੀਂ 5000 ਵਿਕੇ ਘਟਾ ਪੈ ਰਿਹਾ ਇੱਕ ਵਿਕੇ ਦੇ 5000 ਰੁਪਏ ਘਟਾ ਪਰ ਇਹ ਸਰਕਾਰ ਨੂੰ ਚਾਹੀਦਾ ਵੀ ਥੋੜੇ ਰੇਟ ਵਧਾਵੇ ਇਹਦੇ ਆ ਨਾ ਨਹੀਂ ਤਾਂ ਕਿਸਾਨ ਖਤਮ ਹੋ ਜਾਓ ਜਿਸ ਕੀ ਨਾਮ ਹੈ ਕਿਹੜਾ ਪਿੰਡ ਹੈ ਡੀਰਸ ਸਿੰਘ ਨਾਮ ਹੈ ਜੀ ਰਾਮਪੁਰਸ਼ਨਾ ਪਿੰਡ ਹੈ ਜੀ ਕੀ ਕਹਿਣਾ ਚਾਹੁੰਦੇ ਮੈਦਾਰਤੀ ਆ ਬਈ ਅੱਛਾ ਜੀ ਹਾਂ ਜੀ ਆ ਕੀ 8:00 ਵਜੇ ਪੱਖ ਦੇਖੀਏ ਕੀ ਹਾਲਾਤ ਨੇ ਹਲੇ ਤੱਕ ਜੀ ਸਰਕਾਰੀ ਬਰਚੇਜ ਸ਼ੁਰੂ ਨਹੀਂ ਹੋਈ ਜੋ ਸਬਜ਼ੀ ਜੀ ਦੀ ਆਉਣ ਲੱਗੀ ਮੰਡੀਆਂ ਦੇ ਵਿੱਚ ਉਦੇ ਬੋਲੇ ਦੀ ਦਿੱਕਤ ਆ ਰਹੀ ਆ ਹੋਰ ਤਾਂ ਕੋਈ ਸਮੱਸਿਆ ਨਹੀਂ ਹੈਗੀ ਬਾਕੀ ਤਾਂ ਪ੍ਰਾਈਵੇਟ ਆ ਜੀ ਸਰਕਾਰੀ ਖਰੀਦ ਦੇ ਸ਼ੁਰੂ ਹੋਣ ਦੀ ਵੇਟ ਕਰ ਰਹੇ ਆ ਛੱਬੀ ਜੀ ਦੀ ਆ ਰਹੀ ਆ ਉਹਦਾ ਪ੍ਰਾਈਵੇਟ ਜ਼ਿੰਮੇਦਾਰ ਨੂੰ ਸਹੀ ਮੁੱਲ ਨੂੰ ਨਹੀਂ ਮਿਲ ਰਿਹਾ ਤੇ ਸੈਲਰ ਮਾਲਕ ਜੀ ਦੀ ਛੱਬੀ ਲੈਂਡ ਤੋਂ ਇਨਕਾਰ ਕਰ ਰਹੇ ਨੇ ਉਹਦਾ ਕਸ ਘੱਟ ਹੋਣ ਕਰਕੇ ਸਰਕਾਰ ਨੂੰ ਬੇਨਤੀ ਕਰ ਸਰਕਾਰ ਨੂੰ ਇਹ ਬੇਨਤੀ ਕਰਨੀ ਮੇਰੀ ਗੌਰ ਕਰੀ ਜਾਵੇ ਉਹਦੀ ਜਾਂਚ ਕਰਕੇ ਜਿੰਨਾ ਕਸ ਆ ਉਹ ਸਾਹਬ ਨਾਲ ਸੈਲਰ ਵਾਲਿਆਂ ਨੂੰ ਕਸ ਲਾਊਡ ਕੀਤਾ ਜਾਵੇ ਦੇਖੋ ਸੈਲਰ ਜੇ ਸੈਲਰ ਸਹੀ ਚੱਲਣਗੇ ਤਾਂ ਆੜਤੀ ਸਹੀ ਹੈ ਤਾਂ ਜ਼ਮੀਦਾਰ ਖੁਸ਼ਹਾਲ ਹੈ ਜੇ ਸੈਲਰ ਮਾਲਕ ਖੁਸ਼ਹਾਲ ਹੋਣਗੇ ਤਾਂ ਹੀ ਸਾਰੇ ਖੁਸ਼ਹਾਲ ਹੋਣਗੇ ਜੀ ਜਿਹੜਾ ਬਣਾ ਅਮਰਜੀਤ ਸਿੰਘ ਜੀ ਪਿੰਡ ਮਾਨਾ ਸੀ ਭਗਵੰਤ ਮਾਨ ਦੇ ਹਲਕੇ 'ਚ ਆਉਂਦੇ ਆ ਜੀ ਵੋਟਾਂ ਪਾਈ ਨੇ ਉਹਨਾਂ ਨੂੰ ਪਿਛਲੀ ਵਾਰੀ ਅਸੀਂ ਦੂਜੀਆਂ ਜਿਹੜੀਆਂ ਲਾ ਰਹੇ ਸੀ 26 ਦੀਆਂ ਪੌਦਾਂ ਬੀਜੀਆਂ ਸੀ ਤੇ ਸਾਰੀਆਂ ਤਿਆਰੀ ਸੀ ਸਾਡੀ ਉਹਨਾਂ ਨੇ ਲਾਸਮੈਂਟ ਕਰਤੀ ਵੀ ਜਿਹੜਾ ਪੂਸਾ ਜੀ ਦੀ ਲਾਉ ਉਹ ਨੂੰ ਅਸੀਂ ਬਿਲਕੁਲ ਨਹੀਂ ਲਾ ਗਏ ਅਸੀਂ ਮਜਬੂਰੀ ਵਾਸਤੇ 26 ਜੀ ਕਹਿੰਦੇ 26 ਲਾਓ ਜੀ ਅਸੀਂ 26 ਲਾ ਲਈ ਜੀ ਹੁਣ 26 ਸਾਡੀ ਪੱਕੀ ਪਈ ਆ ਪੰਜ ਚਾਰ ਦਿਨ ਨੂੰ ਵੱਢਣ ਦੀ ਤਿਆਰ ਆ ਹੁਣ ਮੰਡੀ ਚਾਰ ਤੇ ਕਹਿੰਦੇ ਲੈ ਕੇ ਨਾਓ ਸੇਲਰ ਨਾਲੇ ਕਹਿੰਦੇ ਅਸੀਂ ਕਿੱਧਰ ਜਾਈਏ ਜੀ ਹੁਣ ਦੱਸੋ ਜੀ ਸਾਡੀ ਕੀ ਕੀ ਕਰੀਏ ਅਸੀਂ ਹੁਣ ਭਗਵਾਨ ਤੁਮਾਨ ਸਾਹਿਬ ਨੂੰ ਵੀ ਪਤਾ ਤਾਂ ਲੱਗਦਾ ਹੀ ਹੋਊਗਾ ਵੀ ਇਹ ਕਿ ਹੁਣ ਉਹ ਕੋਈ ਬਿਆਨ ਨਹੀਂ ਦਿੰਦੇ ਨਾ ਕੋਈ ਗੱਲ ਕਰਦੇ ਨਹੀਂ ਹੁਣ ਸਾਡੀ ਮਜਬੂਰੀ ਹੋਈ ਪਈ ਆ ਜੀ ਹੁਣ ਅਸੀਂ ਉਹਦਾ ਕੀ ਕਰੀਏ ਕਿੱਥੇ ਲੈ ਕੇ ਜਾਈਏ ਸਾਡੀ ਬੇਨਤੀ ਹੈ ਜੀ ਸਰਕਾਰ ਨੂੰ ਵੀ ਇਹਦਾ ਹੱਲ ਕੱਢਿਆ ਜਾਵੇ ਕਿ ਸਾਨੂੰ ਪੂਰਾ ਰੇਟ ਮਿਲੇ ਧੰਨਵਾਦ ਜੀ ਛੱਡ ਦਿਓ ਜੀ ਸਰਦ ਜੀ ਇੱਕ ਟੋਕੜੇ ਹਾਂਜੀ ਬਜ਼ੁਰਗੋ ਕੀ ਨਾਮ ਹੈ ਕਿਹੜਾ ਪਿੰਡ ਹੈ ਤੁਹਾਡਾ ਨੂ 70 ਸਿੰਘ ਹੈ ਜੀ ਪਾਲੀਆ ਪਿੰਡਾ ਹੈ ਕੀ ਹਾਲਾਤ ਨੇ ਇਸ ਵਾਰ ਜੀ ਹਾਲਾਤ ਮੰਦਾ ਚੱਲਦਾ ਜੀ ਹਾਂਜੀ ਕਾਰਨ ਬਸ ਸਰਕਾਰਾਂ ਦਾ ਰਲੇ ਹੋਏ ਨੇ ਵਪਾਰੀ ਠੀਕ ਹੈ ਜੀ ਹਾਂਜੀ ਕੀ ਉਹ ਰੇਟ ਪੂਰਾ ਨਹੀਂ ਮਿਲ ਰਿਹਾ ਨਹੀਂ ਜੀ ਜਿਹੜਾ ਪਰ ਰੇਟ 3500 ਤੇ ਇਹਦੀ 2500 ਹੈ। ਅੱਛਾ। ਹਾਂਜੀ। 4 ਰੁਪਏ ਇਸ ਨਿਸ਼ਾਨ ਨਾਲੋਂ ਘੱਟ ਹੈ। ਅੱਟ ਚੱਲ ਰਿਹਾ। ਕੀ ਕਹਿਣਾ ਚਾਹੁੰਦੇ ਹੋ? ਕਹਿਣਾ ਤਾਂ ਆਹੀ ਆ ਵੀ ਉਹ ਸਰਕਾਰ ਕੁਝ ਕਰੇ। ਹੂੰ। ਜੀਰੀ ਦਾ ਝਾੜ। ਝਾੜ ਤਾਂ ਤਕਰੀਬਨ ਠੀਕ ਹੈ। ਉਹ ਯਾਰ ਜੀ। ਨਮਾਸਤੇ ਕਿੱਥੋਂ ਆਇਓ ਤੁਸੀਂ ਮੇਰੇ ਰੇਂਦਰ ਸਿੰਘ ਆਈ ਖਾਲਸਾ ਪਿੰਡ ਮੇਰਾ ਬਾਲਿਓ ਆਈ ਸਮਰਾਲਾ ਮਾਛੀਵਾੜਾ ਸਾਹਿਬ ਜੀ ਕੀ ਹਾਲਾਤ ਨੇ ਹਾਲਾਤ ਤਾਂ ਬਹੁਤ ਵਾੜੇ ਨੇ ਜੀ ਅੱਜ ਭਾਅ ਨਹੀਂ ਮਿਲਦਾ ਜੀ ਜੋ ਮਰਜ਼ੀ ਦਾ ਰੇਟ ਲਾਉਂਦੇ ਨੇ ਆਪਣੇ ਇਹ ਵਪਾਰੀ ਅਸੀਂ ਹੁਣ ਦੇਖ ਲਓ ਵੀ ਤੁਸੀਂ ਪਹਿਲਾਂ ਸੀ ਖੰਨੇ ਲੈ ਕੇ ਗਏ ਸੀਗੇ ਕੱਲ ਖੰਨੇ ਤੇ ਇਹ ਮੋਜਰ ਚੈੱਕ ਕਰਕੇ ਭਾਅ ਲਾਉਂਦੇ ਨੇ ਜੀ ਕਹਿੰਦੇ 17 ਮੋਜਰ ਨਾ ਲੈਣੀ 17 ਮੋਜਰ ਨਾਲ ਉਹੀ 2400 2300 ਇੱਥੇ ਭਾਅ ਲਾਉਂਦੇ ਨੇ ਜੀ ਫੇਰ ਸਾਡਾ ਉਹਨਾਂ ਨੇ ਰੋਲਾ ਵੇਜਾ ਸੀ ਰੋਲਾ ਪਾ ਕੇ ਆਪਣੀ ਢੇਰੀ ਚੱਕ ਕੇ ਫੇਰ ਇੱਥੇ ਲੈ ਕੇ ਆਈ ਹੁਣ ਨਾਬੇ ਜੀ ਹਾਂ ਜੀ ਤੇ ਹੁਣ ਅੱਜ ਇੱਥੇ ਰੇਡ ਕੋਲ ਠੀਕ ਲੱਗਿਆ ਜੀ ਜੇ ਇੱਕ ਦੋ ਢੇਰੀ ਲੱਗੀਆਂ ਬਾਕੀ ਤਾਂ ਠੱਡੇ ਲੱਗੀਆਂ ਨੇ ਜੀ ਹਾਂ ਜੀ ਸਾਡੇ ਇੱਥੇ 2755 ਨੂੰ ਲੱਗਿਆ ਜੀ ਮਾਲ ਸੁੱਕਾ ਦੀ ਹਾਂ ਜੀ ਪੰਜਾਬ ਸਰਕਾਰ ਨੂੰ ਤਾਂ ਇਹੀ ਕਹਿੰਦੇ ਆ ਵੀ ਇਹਨਾਂ ਨੂੰ ਖਰੀਦੋ ਜੀ ਬਈਆ ਟੰਗ ਨਾਲ ਛੋਣਾ ਜੀ ਆ ਹੀ ਨਹੀਂ ਤਾਂ ਫੇਰ ਜ਼ਿਮੀਂਦਾਰ ਖਤਮ ਆਈ ਹੈ ਹਿਸਾਬ ਤੋਂ ਔਰ ਦੂਜਿਆਂ ਕਹਿੰਦੇ ਨੇ ਵੀ ਪਰਮਲ ਲਈ ਪਰਮਲ ਲਈ ਬੁਰਾ ਹਾਲ ਹੈ ਉਹ ਵੀ ਮੰਡੀਆਂ ਦੇ ਵਿੱਚ ਇਹਨਾਂ ਨੇ ਲਾਉਂਸਮੈਂਟ ਕਰੀਆ ਕੱਲ ਵੀ 30 ਤਰੀਕ ਤੋਂ ਪਹਿਲਾਂ ਕੋਈ ਨਾ ਆਵੇ ਜੀ ਚੋਣਾ ਲੈ ਕੇ ਹਾਂਜੀ ਤੇ ਹੜਤਾਲਾਂ ਹੋਣਗੀਆਂ ਹੀ ਲੇਬਰਾਂ ਕਰਦੀਆਂ ਨੇ ਆਰਟੀ ਕਰਦੇ ਨੇ ਜੀ ਜਿਹੜੀ ਰੋਲਣ ਵਾਲੀ ਗੱਲ ਆ ਜੀ ਬੁਰਾ ਹਾਲ ਹੈ ਗੌਰ ਕਿਹੜਾ ਕਹਿੰਦੇ ਨੇ ਬੁਖਾਨ ਦੇ ਰਹੇ ਹਾਲਾਤ ਵਿੱਚ ਵਿਜੈਸਥੀ ਕਹਿੰਦੇ ਆ ਵੀ ਜਿਹੜਾ ਮਾਲ ਆ ਜੇ ਬਿਬਾਰੀ ਜਿਵੇਂ ਅਪਰਾਉ ਕਰ ਰਿਹਾ ਠਕਾ ਉਹ ਲਾ ਕਰੇ ਕੁਛ ਰੇਟ ਲਾਉਣਾ ਜਿੰਵੇ ਰੇਟ ਚੱਕਦੇ ਨੇ 2000 ਤੋਂ ਚੱਕਦੇ ਨੇ ਕੱਢ ਦੋ ਪੂਤੀ ਸਦੇ ਬੋਲੀ ਚੱਕਣਾ ਉਸਲਾ ਕੁਛ ਬੰਦਾ ਬਚੇ ਹੁਣ ਜਿਹੜੇ ਹਾਲਾਤ ਹਾਲਾਤ ਹੋ ਰਹੇ ਗਾਹ ਦਾ ਜੀਰੀ ਫੇਲਾ ਲਾਉਣੀ ਨਹੀਂ 1500 ਵਾਸਪਦੀ ਕਿਸੇ ਨੇ ਇਹ ਹੀ ਗੱਲ ਆ ਵੀਰ ਜੀ ਵੀ ਗਾਂ ਦੇ ਭਾ ਦੇਣ ਵਧੀਆ ਸੰਤ ਹੈ ਆ ਹਾਂ ਹੀ ਹਾਂ ਜੀ ਇਹ ਤਾਂ ਚਾਹੀਦੀ ਚਾਹੀਦੀ ਆ ਸਾਨੂੰ ਇਹ ਲੱਗ ਰਿਹਾ ਵੀ ਜਿਹੜੀ 26 ਜੀਰੀ ਆ ਉਹਦੇ ਵੀ ਕਹਿੰਦੇ ਘੱਟ ਕਰਕੇ ਲਾਵਾਂਗੇ ਅਸੀਂ ਇਹ ਤਾਂ ਤੁਹਾਨੂੰ ਪਤਾ ਹੈ ਕੀ ਹਾਲਾਤ ਹੁਣ ਨੇ ਕਿਸਾਨ ਦੇ ਮਾੜੇ ਹਾਲਾਤੇ ਨੇ ਜੀ ਸਰਕਾਰ ਤੋਂ ਹੀ ਆ ਭਾਈ ਜਿਹੜਾ ਬੀਜ ਬਜਾਇਆ ਉਹਨਾਂ ਨੇ ਕਰਦੇ ਉਹ ਸਾਡੀ ਪੂਰੀ ਚਾੜ੍ਹਨਾ ਦਾਤ ਉਹ ਸਾਨੂੰ ਬੀਜ ਦੇਣ ਜਿਹੜੀ ਤੇ ਰੇਟ ਸਾਨੂੰ ਸਹੀ ਮਿਲੇ ਮਾਨ ਸਾਹਿਬ ਨੇ ਇਹ ਗੱਲ ਕਹੀ ਸੀ ਐਮ ਸਾਹਿਬ ਨੇ ਜੀ ਵੀ 26 ਲਾਓ ਤੁਸੀਂ ਲੋਕਾਂ ਨੇ ਬਾਜੜ ਕੇ ਲਾਈਏ ਵੀ ਪਾਣੀ ਦੀ ਬਚਤ ਹੋਊਗੀ ਪਰ ਉਹ ਰੇਟ ਨਹੀਂ ਮਿਲ ਰਹੇ ਬੋਲੋ ਜੀ ਕਿਤੇ ਚੁੰਨਾ ਜਿਹੜਾ ਆਉਣਾ ਸ਼ੁਰੂ ਹੋ ਗਿਆ ਮੰਡਿਆਂ ਦੇ ਵਿੱਚ ਕੀ ਹਾਲਾਤ ਨੇ ਸਮੁੱਚੇ ਹਾਲਾਤ ਦੇਖੋ ਜਿਹੜਾ ਡੇਟਾ ਚੋਂ ਨਾ ਰਿਹਾ 1500 ਨਾ ਬਾਂਸਪਤੀ ਆ ਰਹੀ ਹੈ ਜੇ ਆਪਾਂ ਇਹਨੂੰ ਪਰਚੇਜ ਦੇ ਤੌਰ ਤੇ ਦੇਖੀਏ ਜਿਹੜੀ ਲਿਫਟਿੰਗ ਦੇ ਤੌਰ ਤੇ ਦੇਖੀਏ ਉਹ ਤਾਂ ਸਹੀ ਚੱਲ ਰਿਹਾ ਹੈ ਪਰ ਜੇ ਪਿਛਲੇ ਸਾਲ ਦੇ ਮੁਕਾਬਲੇ ਭਾਅ ਚ ਦੇਖੇ ਤਾਂ ਕਾਫੀ ਜ਼ਿੰਮੇਵਾਰ ਦਾ ਨੁਕਸਾਨ ਹੋ ਰਿਹਾ ਇਹ ਚ ਆਰ ਕੇ ਦਾ ਵੀ ਨੁਕਸਾਨ ਹੋ ਰਿਹਾ ਇਹ ਚ ਕਾਫੀ ਮੰਦਾ ਆ ਗਿਆ ਪਿਛਲੇ ਸਾਲ ਨੂੰ ਜੀ ਇਹ ਸਰਕਾਰ ਨੇ ਕਿ ਕਸੂਰਵਾਰ ਕੌਣ ਹੈ ਜੀ ਇਹ ਕਸੂਰਵਾਰ ਤਾਂ ਜਿਹੜੀ ਸੈਂਟਰਲ ਸਰਕਾਰ ਦੀਆਂ ਪਾਲਿਸੀਆਂ ਨੇ ਉਹੀ ਕਸੂਰਵਾਰ ਨੇ ਜਿਹੜੇ ਵਪਾਰੀ ਨੂੰ ਤੇ ਕਿਸਾਨ ਨੂੰ ਮਤਲਬ ਚੰਗਾ ਨਹੀਂ ਸਮਝਦੀਆਂ ਕੋਈ ਪਾਲਿਸੀਆਂ ਇਹਨਾਂ ਦੀ ਐ ਮਾੜੀਆਂ ਪਾਲਿਸੀਆਂ ਬਣਾਈਆਂ ਹੋਈਆਂ ਨੇ ਉਹੀ ਜ਼ਿੰਮੇਵਾਰ ਨੇ ਠੀਕ ਹੈ ਕੀ ਕਹਿਣਾ ਚਾਹੁੰਦੇ ਹੋ ਪੰਜਾਬ ਸਰਕਾਰ ਨੂੰ ਜਾਂ ਕੇਂਦਰ ਸਰਕਾਰ ਨੂੰ ਦੇਖੋ ਅੱਜ ਦਾ ਇਹ ਕਹਿਣਾ ਅਸੀਂ ਅਪੀਲ ਕਰਦੇ ਹਾਂ ਸੈਂਟਰ ਸਰਕਾਰ ਨੂੰ ਵੀ ਪੰਜਾਬ ਸਰਕਾਰ ਨੂੰ ਵੀ ਇਸ ਵੱਲ ਸੇਤੂ ਤੇ ਧਿਆਨ ਦਿੱਤਾ ਜਾਵੇ ਜਿਹੜੀ ਜ਼ਿਮੀਂਦਾਰੀ ਤੇ ਵਪਾਰਿਕ ਦੀ ਲੁੱਟ ਹੋ ਰਹੀ ਹੈ ਇਹ ਤੋਂ ਬਚਾਇਆ ਜਾਵੇ ਜੇ ਥੋੜਾ ਜਿਹਾ ਵੀ ਸਰਕਾਰ ਇਹਦੇ ਵੱਲ ਧਿਆਨ ਦਿੱਤਾ ਜਾਵੇ ਦੇਵੇ ਤਾਂ ਬਹੁਤ ਛੇਤੀ ਇੱਥੇ ਤੇਜ਼ੀ ਵੀ ਆ ਸਕਦੀ ਹੈ ਤੇ ਵਪਾਰੀ ਨੂੰ ਵਿਚਾਰ ਪੈਸੇ ਵੱਧਣਗੇ ਤੇ ਕਿਸਾਨ ਨੂੰ ਵੀ ਵਿਚਾਰ ਪੈਸੇ ਵੱਧਣਗੇ ਜੀ ਜੇਕਰ ਸ਼ੈਲਰ ਐਸੋਸੀਏਸ਼ਨ ਦੀ ਗੱਲ ਕਰੀਏ ਤੇ ਕੀ ਤੁਹਾਨੂੰ ਹੁਣ ਸਮੱਸਿਆਵਾਂ ਆ ਰਹੀਆਂ ਨੇ ਮੇਨ ਜਿਹੜੀ ਪ੍ਰੋਬਲਮ ਆ ਸਾਡੀ ਪਹਿਲਾਂ ਦਾ ਇਹ ਸਪੇਸ ਦੀ ਪ੍ਰੋਬਲਮ ਆ ਜੇ ਸਾਡੀ ਕੋਲ ਸਪੇਸ ਹੀ ਨਹੀਂ ਹੋਣੀ ਤਾਂ ਸਾਡੇ ਮਿਲ ਕਿਵੇਂ ਚੱਲੂਗੀ ਕਿਵੇਂ ਸਾਡੀ ਲੇਬਰ ਲਊਗੀ ਜੇ ਮਹੀਨੇ 'ਚ ਇੱਕ ਮਹੀਨੇ 'ਚ ਇੱਕ ਚੱਕਾ ਵੀ ਲੱਗਣਾ ਹੈਗਾ ਮੈਂ 2-3 ਮਹੀਨੇ ਬਾਅਦ ਇੱਕ ਚੱਕਾ ਲੱਗਣਾ ਉਹ ਵੀ ਸਾਡੀ ਲੇਬਰ ਕਿਵੇਂ ਲਗੂ ਸਾਡੀ ਜਿਹੜੇ ਮਿਸਤਰੀ ਨੇ ਉਹ ਕਿਵੇਂ ਰਹਿਣਗੇ ਕਿਵੇਂ ਅਸੀਂ ਇਹ ਪੇ ਕਰਾਂਗੇ ਜੇ ਸਾਨੂੰ ਕੰਮ ਲੱਗਦਾ ਹੋਵੇ ਵੀ ਸਾਡੀ ਜਗ੍ਹਾ ਹੋ ਜੂਗੀ ਫਿਰ ਅਸੀਂ ਇਹ ਚਾਹ ਅਲੋਸ ਪ੍ਰੋਫਿਟ ਦੀ ਗੱਲ ਬਾਅਦ ਵਿੱਚ ਆ ਲਾਸ ਥੋੜਾ ਕੰਮ ਨਿਪਟਦਾ ਹੋਵੇ ਫਿਰ ਤਾਂ ਕੋਈ ਦਿੱਕਤ ਨਹੀਂ ਹੈਗੀ ਕਿਉਂਕਿ ਅਸੀਂ ਕੰਮ ਕਰਨ ਨੂੰ ਤਿਆਰ ਹਾਂ ਕੰਮ ਕਰਨ ਨੂੰ ਤਾਂ ਇਹ ਸੈਲਰ ਜਿਹੜਾ ਲਾਏ ਨੇ ਇਹ ਕੰਮ ਚਲਾਉਣ ਲਈ ਉਹ ਲਾਇਆ ਸਾਨੂੰ ਵੀ ਪਤਾ ਇਹਦੇ ਨਾਲ ਮਜ਼ਦੂਰ ਵੀ ਜੁੜੇ ਹੋਇਆ ਟਰੱਕਾਂ ਵਾਲੇ ਵੀ ਜੁੜੇ ਹੋਏ ਨੇ ਆੜਤੀਏ ਵਰਗ ਵੀ ਆ ਜ਼ਿਮੀਦਾਰ ਵੀ ਆ ਸਾਡੇ ਸਭ ਸਭ ਭਰਾ ਨੇ ਕੋਈ ਕੋਈ ਪ੍ਰੋਬਲਮ ਨਹੀਂ ਸੀ ਛੱਲ ਜੱਲੇ ਲਾਇਏ ਨੇ ਸਭ ਨੂੰ ਵਿੱਚ ਮਜ਼ਦੂਰੀ ਅਸੀਂ ਵੀ ਕਰਦੇ ਹਾਂ ਅਸੀਂ ਵਿੱਚ ਹੀ ਆ ਗਏ ਸਾਰਿਆਂ ਦੀ ਮਜ਼ਦੂਰੀ ਸਾਰਾ ਮੇਟ ਭਰੇ ਜਾਵੇ ਇਹ ਤਾਂ ਵਧੀਆ ਗੱਲ ਨਹੀਂ ਹੈਗੀ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਨੂੰ ਕਹਿਣਾ ਚਾਹੁੰਦਾ ਦੇਖੋ ਇਹ ਪੰਜਾਬ ਸਰਕਾਰ ਦਾ ਮਸਲਾ ਵੀ ਆ ਕੇਂਦਰ ਦਾ ਮਸਲਾ ਵੀ ਆ ਇਹ ਪੰਜਾਬ ਸਰਕਾਰ ਨੂੰ ਵੀ ਚਾਹੀਦਾ ਕਿ ਸੈਂਟਰ ਕੋਲ ਇਹ ਮਸਲਾ ਜਾ ਕੇ ਹੱਲ ਕਰਾ ਕੱਲ ਸੀਐਮ ਸਾਹਿਬ ਨੇ ਸਾਡੇ ਪ੍ਰਧਾਨ ਸੈਣੀ ਜੀ ਨੂੰ ਨਾਲ ਗੱਲਬਾਤ ਕੀਤੀ ਆ ਉੱਤੇ ਮੀਟਿੰਗ ਵੀ ਹੋਈ ਆ ਕੱਲ ਚੰਡੀਗੜ੍ਹ ਦੇ ਵਿਖੇ ਉਹਨਾਂ ਨੇ ਅੱਗੇ ਮੰਤਰੀ ਸਾਹਿਬ ਤੋਂ ਸੈਂਟਰ ਦੇ ਮਿਨਿਸਟਰ ਅਫਸਰਾਂ ਤੋਂ ਟਾਈਮ ਲਕਾ ਉਹ ਅੱਗੇ ਟਾਈਮ ਲੈਣਗੇ ਫਿਰ ਮਿਲਣਗੇ ਫਿਰ ਦੇਖੋ ਕੀ ਹੁੰਦਾ ਆਲੇ ਜੀ